ਵਧੀਆ।
ਚਾਚਾ, ਇਹ ਗੱਲ ਕਰਨੀ ਆ, ਉਹ ਜਿਹੜੀ ਆਪਣਾ ਮੁੱਦਾ ਚੱਲੀ ਜਾਂਦਾ ਅੱਠ ਡਾਲਰ ਵਾਲਾ ਜਾਂ ਦਸ ਡਾਲਰ ਵਾਲਾ।
ਹਾਂਜੀ। ਹੂੰ ਹੂੰ
ਮੈਂ ਸਟਾਰਟਿੰਗ 'ਚ ਕੰਮ ਸ਼ੁਰੂ ਕੀਤਾ ਸੀ ਦਸ ਡਾਲਰ 'ਚ ਕਿਸੇ ਕੋਲ।
ਹੂੰ ਹੂੰ
ਤੇ ਉਦੋਂ ਇਹ ਨਹੀਂ ਕਿ ਮੇਰੇ ਸਾਰੇ ਮੇਰੇ ਨਾਲ ਦੇ ਵੀ ਕਹਿੰਦੇ ਸੀ ਕਿ ਦਸ ਡਾਲਰ ਬਹੁਤ ਥੋੜ੍ਹੇ ਆ, ਉਹ ਕੁਛ ਹੋਰ ਕਰ ਲਾ, ਹੋਰ ਕਰ ਲਾ। ਬਟ ਚਾਚੀ, ਕਈ ਵਾਰੀ ਨਾ ਹਾਲਾਤ ਹੀ ਇੱਦਾਂ ਦੇ ਹੋ ਜਾਂਦੇ, ਤੁਹਾਨੂੰ ਕੁਛ ਸੁੱਝਦਾ ਨਹੀਂ, ਤੁਹਾਨੂੰ ਗਾਂਹ ਦਾ ਸੋਚਣਾ ਪੈਂਦਾ।
ਹੂੰ
ਹੁਣ ਮੈਂ ਉਸ ਬੰਦੇ ਕੋਲ ਕੰਮ ਕੀਤਾ ਸੀ ਤਿੰਨ ਸਾਲ, ਸਾਢੇ ਤਿੰਨ ਸਾਲ ਕੰਮ ਕੀਤਾ।
ਹੂੰ ਹੂੰ
ਬੰਦਾ ਬਹੁਤ ਨਾਈਸ ਸੀਗਾ, ਬਹੁਤ ਜ਼ਿਆਦਾ ਨਾਈਸ ਸੀ।
ਹਾਂ ਹਾਂ
ਬਸ ਉਹਦੀ ਇੱਕ ਕਮੀ ਸੀਗੀ, ਉਹ ਕਹਿੰਦਾ ਸੀ ਤਰੱਕੀ ਕਰੋ ਬਟ ਮੇਰੇ ਤੋਂ ਉੱਤੇ ਨਾ ਜਾਓ।
ਹੂੰ ਹੂੰ
ਉਹ ਬੰਦਾ ਇੱਦਾਂ ਦਾ ਸੀ, ਬੰਦਾ ਬਹੁਤ ਨਾਈਸ ਸੀਗਾ, ਜਲੰਧਰ ਦਾ ਬੰਦਾ ਸੀ।
ਵੀ ਤੁਸੀਂ ਕਿੱਦਾਂ ਵੀ ਤਰੱਕੀ ਕਰੋ ਪਰ ਮੇਰੇ ਤੋਂ ਉੱਤੇ ਨਾ ਜਾਓ ਤੁਸੀਂ।
ਉਹਨੇ ਮੈਨੂੰ ਹਾਂਜੀ, ਇਹ ਬੰਦ ਉਹ ਬੰਦੇ ਦੀ ਸੋਚ ਇੱਦਾਂ ਦੀ ਸੀਗੀ ਕਿ ਜੇ ਤੁਸੀਂ ਜੇ ਤੁਸੀਂ ਜੇ ਤੁਸੀਂ ਗਰੋ ਕਰਨਾ ਨਾ ਕਿ ਮੇਰੇ ਤੋਂ ਉੱਤੇ ਨਾ ਜਾਓ ਬਟ ਗਰੋ ਕਰੋ।
ਫੇਰ ਗਲਤ ਸੋਚ ਹੈ, ਕੋਈ ਬੰਦਾ ਗਰੋ ਹੋਣਾ ਤਾਂ ਹੋਵੇ।
ਤੇ ਨਾ ਮੈਂ ਉਹਦੇ ਕੋਲ ਸਾਢੇ ਤਿੰਨ ਸਾਲ ਕੰਮ ਕੀਤਾ ਤੇ ਮੈਂ ਛੱਡਿਆ ਵੀ ਤਾਂ ਹੀ ਕੰਮ ਉਹਦੇ ਨਾਲ, ਥੋੜ੍ਹੀ ਗੱਲ ਇੱਦਾਂ ਦੀ ਹੋ ਗਈ। ਬਟ ਮੈਂ ਉਹ ਦਸ ਡਾਲਰ 'ਤੇ ਤਾਂ ਕੰਮ ਸ਼ੁਰੂ ਕੀਤਾ ਸੀ ਕਿਉਂਕਿ ਇੱਕ ਤਾਂ ਮੈਨੂੰ ਵੀਹ ਘੰਟੇ ਉਹ ਪੇਪਰਾਂ 'ਤੇ ਦੇਈ ਜਾਂਦਾ ਸੀ, ਚੌਵੀ ਘੰਟੇ।
ਓਕੇ।
ਉਸ ਤੋਂ ਬਾਅਦ ਜਿੰਨੇ ਐਕਸਟਰਾ ਲੱਗਦੇ ਸੀ ਉਹ ਦਸ ਡਾਲਰ ਕੈਸ਼ ਦੇ ਹਿਸਾਬ ਨਾਲ ਪੇ ਕਰ ਦਿੰਦੇ ਸੀ। ਸਾਨੂੰ ਵੀ ਇੰਨਾ ਚੁੱਭਦਾ ਨਹੀਂ ਸੀਗਾ ਕਿ ਚਲੋ ਪੈਸੇ ਬਣਦੇ ਸੀ ਵਧੀਆ।
ਹੂੰ ਹੂੰ
ਤੇ ਉਹਨੇ ਮੈਨੂੰ ਕੀ ਕੀਤਾ, ਮੈਂ ਪੀ ਐਨ ਪੀ ਡਰਾਅ 'ਚ ਪੀ ਆਰ ਹੋਇਆ, ਜੇ ਸਾਰਿਆਂ ਨੂੰ ਪਤਾ ਹੋਵੇ। ਮੈਨੂੰ ਸਾਰੇ ਕਹਿੰਦੇ ਮੂਵ ਕਰ ਜਾ, ਮੈਂ ਮੂਵ ਨਹੀਂ ਕੀਤਾ ਬਰੈਂਪਟਨ ਤੋਂ।
ਹੂੰ ਹੂੰ ਹੂੰ
ਮੈਂ ਇੱਥੇ ਰਹਿ ਕੇ ਪੀ ਆਰ ਹੋਇਆ ਤੇ ਪੀ ਆਰ ਵੀ ਛੇ ਮਹੀਨਿਆਂ 'ਚ ਹੋਇਆ ਸਟੱਡੀ ਤੋਂ ਬਾਅਦ।
ਹੂੰ ਹੂੰ ਹੂੰ
ਸਾਡੇ ਇੱਥੇ ਰੂਲ ਸੀਗਾ ਉਦੋਂ ਕਿ ਜੇ ਤੁਸੀਂ ਤੁਹਾਨੂੰ ਪੀ ਐਨ ਪੀ ਤਾਂ ਮਿਲਦੀ ਆ ਜੇ ਤੁਸੀਂ ਬੇਕਰ ਬੇਕਰੀ ਦਾ ਮੈਂ ਡਰਾਅ ਕੀਤਾ ਸੀ, ਬੇਕਰ ਦਾ ਕੋਰਸ ਕੀਤਾ ਸੀ, ਉਹਨੇ ਮੈਨੂੰ ਲੈਟਰ ਦੇ ਦਿੱਤੀ, ਮੈਂ ਪੀ ਆਰ ਹੋ ਗਿਆ।
ਹੂੰ
ਉਹ ਦਸ ਡਾਲਰ ਮੈਨੂੰ ਚੁੱਭੇ ਨਹੀਂ। ਬਟ ਅੱਜ ਦੇ ਕੀ ਹਿਸਾਬ ਆ, ਲੋਕੀ ਅੱਠ ਅੱਠ ਡਾਲਰ ਤੇ ਕੰਮ ਵੀ ਕਰਾਈ ਜਾਂਦੇ ਆ, ਜਦੋਂ ਲੈਟਰ ਦੇਣ ਦੀ ਜਾਂ ਪੀ ਆਰ 'ਚ ਹੈਲਪ ਕਰਨ ਦੀ ਵਾਰੀ ਆਉਂਦੀ ਆ ਤਾਂ ਮੁੱਕਰ ਜਾਂਦੇ ਆ।
ਹੂੰ ਹੂੰ
ਤੇ ਸਾਡੇ ਤੋਂ ਕੋਈ ਪ੍ਰੂਫ ਨਹੀਂ ਹੁੰਦਾ ਕਿ ਅਸੀਂ ਉਹਨਾਂ ਨੂੰ ਬਲੇਮ ਕਰ ਸਕੀਏ ਕਿ ਜੇ ਆਪਾਂ ਵੀਹ ਘੰਟੇ ਕੰਮ ਕਰਦੇ ਆ।
ਹਾਂ ਹੂੰ
ਇਹ ਓਨਟਾਰੀਓ ਲੇਬਰ ਕੋਡ ਦਾ ਲਾਅ ਆ ਲਾਅ ਆ ਕਿ ਜੇ ਤਿੰਨ ਮਹੀਨਿਆਂ ਬਾਅਦ ਕਿਸੇ ਵੀ ਇਮੀਗ੍ਰੈਂਟ ਨੂੰ ਇਮੀਗ੍ਰੇਸ਼ਨ ਪਰਪਸ ਵਾਸਤੇ ਕੋਈ ਵੀ ਲੈਟਰ ਚਾਹੀਦੀ ਆ, ਤੁਹਾਨੂੰ ਦੇਣੀ ਪੈਣੀ।
ਹੂੰ
ਹੁਣ ਸਾਡੇ ਜਵਾਕ ਵਿਚਾਰੇ ਭੋਲੇ ਆ, ਇਹਨਾਂ ਨੂੰ ਪਤਾ ਹੀ ਨਹੀਂ। ਮੈਂ ਕਹਿੰਦਾ ਲਿਖ ਕੇ ਲੈ ਲਓ, ਕਿਸੇ ਨੂੰ ਇਹ ਲਾਅ ਹੀ ਨਹੀਂ ਪਤਾ ਹੋਣਾ।
ਹੂੰ ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਜਦੋਂ ਅਸੀਂ ਆਏ ਨਾ ਨੱਬੇ ਦੇ ਵਿੱਚ, ਮੇਰਾ ਵੀਰ ਇੱਥੇ ਨੱਬੇ ਇਕਾਨਵੇਂ ਚ, ਤੇ ਉਸ ਵੇਲੇ ਨਾ ਅ, ਸਾਡੇ ਵੀ ਮਦਰ ਨੇ ਤਾਂ ਨਹੀਂ ਜ਼ਿੰਦਗੀ 'ਚ ਕੰਮ ਕੀਤਾ, ਉਹਨੇ ਇੰਡੀਆ ਬੜਾ ਕੀਤਾ, ਪਰ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ।
ਤੁਸੀਂ
ਤੇ ਮੇਰਾ ਖਿਆਲ ਮੇਰੇ ਫਾਦਰ ਸਾਹਿਬ ਨੂੰ ਵੀ ਤਿੰਨ ਕੁ ਡਾਲਰ ਦਿੱਤੇ ਹੋਣੇ ਘੰਟੇ ਦੇ ਚਾਰ। ਇਹ ਪੇਪਰ ਪਾਉਣ ਜਾਂਦੇ ਸੀ ਹੈਮਿਲਟਨ, ਆ ਵੈਨ ਭਰ ਕੇ ਲੈ ਜਾਣਾ। ਤੇ ਫਾਦਰ ਸਾਹਿਬ ਕਈ ਵਾਰੀ ਦੱਸਦੇ ਹੁੰਦੇ ਸੀ, ਕਹਿੰਦੇ ਵੀ ਤਿੰਨ ਕੈਸ਼ ਮਿਲਦੇ, ਪਰ ਹੀ ਵਾਸ ਓਕੇ, ਹੈਪੀ ਸੀਗਾ। ਉਹਨੇ ਆਪਦੇ ਦਾਰੂ ਸਿੱਕੇ ਜੋਗੇ ਬਣਾਉਣੇ ਹੁੰਦੇ ਸੀ, ਏਦਾਂ ਬਣਾ ਬਣੂ ਲਿਆਉਂਦਾ ਸੀ। ਪਰ ਫੇਰ ਵੀ ਇਹ ਮੇਰਾ ਖਿਆਲ ਆ ਵੀ ਅਹ, ਮਾੜਾ ਨਹੀਂ ਹੈ ਵੀ ਜਿਹੜੇ ਬੰਦੇ ਜੇ ਓਕੇ ਆ, ਜੇ ਹੁਣ ਕੋਈ ਬੰਦਾ ਕੰਮ ਕਰਨਾ ਚਾਹੁੰਦਾ ਤੇ ਇੰਨੇ ਕੁ ਨੂੰ, ਬਟ he was happy. ਪਰ ਉਸ ਵੇਲੇ ਤਿੰਨ ਚਾਰ ਡਾਲਰ ਵੀ ਬਹੁਤ ਸੀਗੇ ਤੇ ਮੇਰਾ ਖਿਆਲ ਛੇ ਡਾਲਰ ਪੱਚੀ ਸੈਂਟ ਉਦੋਂ ਸੀਗੀ ਮਿਨੀਮਮ ਵੇਜ ਛੇ ਡਾਲਰ ਦੀ, ਤੇ ਉਹਨਾਂ ਨੂੰ ਤਿੰਨ ਕੁ ਦੇਈ ਹੋਈ ਜਾਂਦੇ ਸੀ, ਤਾਂ ਕਰੀ ਕੁਰੀ ਜਾਂਦੇ ਸੀ ਮਾੜਾ ਮੋਟਾ। ਪਰ ਇਹ ਪਹਿਲੋਂ ਤੋਂ ਹੀ ਆ, ਇਹ ਪਹਿਲੋਂ ਤੋਂ ਕਰਦੇ ਆਪਣੇ ਦੇਸੀ ਆ, ਵੈਸੇ ਕਰਦੇ ਆਪਣੇ ਦੇਸੀ ਆ।
ਹਨਾ, ਇਹੀ ਗੱਲ ਹੈ ਮੈਂ। ਹਾਂਜੀ ਹਾਂਜੀ ਕਰਦੇ ਦੇਸੀ ਆ, ਹੰਡਰਡ ਪਰਸੈਂਟ ਦੇਸੀ ਕਰਦੇ ਆ ਜੀ, ਕਿਉਂਕਿ ਗੋਰਾ ਤੇ ਸੌ ਵਾਰੀ ਸੋਚਦਾ ਕੈਸ਼ ਦੇਣ ਲੱਗੇ ਜੀ।
ਹਾਂ। ਹੂੰ।
ਉਹ ਕਹਿੰਦਾ ਮੈਂ ਲਿਆਉਂਗਾ ਕਿੱਥੋਂ ਕੈਸ਼। ਫਿਰ ਦੇਸੀ ਸਾਡੇ ਲਾ ਲਓ ਤੁਸੀਂ ਹੁਣ ਵੀ ਜੇ ਕੋਈ ਪੋਸਟ ਵੀ, ਕੋਈ ਇਨਫਲੂਐਂਸਰ ਵੀ ਪੋਸਟ ਪਾਉਂਦਾ ਨਾ, ਉਹ ਇਹੀ ਗੱਲ ਕਹਿੰਦੇ ਆ, ਸੱਤ ਫੂਡ ਬਾਈ ਜੇ ਕਰੋ, ਜੇ ਤੁਸੀਂ ਕੈਸ਼ ਦੋਗੇ ਟੈਕਸ ਰਿਮੂਵ ਕਰ ਦਾਂਗੇ।
ਪਰ ਹੂੰ।
How that's possible?
ਅੱਛਾ, ਇੱਕ ਮੈਂ ਵੀਰ ਹੋਰ ਦੱਸਦਾ ਆ, ਜਿਵੇਂ ਹੁਣ ਰੈਸਟੋਰੈਂਟਾਂ 'ਚ ਕੰਮ ਮਿਲ ਜਾਂਦਾ ਹਨਾ, ਜਾਂ ਕੋਈ ਆਪਣੇ ਕਿਤੇ ਬੱਚਿਆਂ ਨੂੰ ਗਰੋਸਰੀ ਸਟੋਰਾਂ ਤੇ ਜਾਂ ਕਿਤੇ ਵੀ ਕੰਮ ਮਿਲਦਾ ਉਹਨਾਂ ਨੂੰ। ਜਿਹੜਾ ਪੁਰਾਣਾ ਸੀਗਾ ਨਾ ਸਿਸਟਮ ਪੁਰਾਣਾ, ਇੱਦਾਂ ਰੈਸਟੋਰੈਂਟਾਂ ਤੇ ਨਹੀਂ ਸੀ, ਫਾਰਮਾਂ 'ਚ ਕੰਮ ਕਰਦੇ ਰਹੇ ਬਜ਼ੁਰਗ ਜਿਹੜੇ ਨੇ, ਮੇਰਾ ਖਿਆਲ ਬੜੇ ਸੁਣਦੇ ਨੇ ਜਿਨ੍ਹਾਂ ਨੇ ਫਾਰਮਾਂ 'ਚ ਕੰਮ ਕੀਤਾ, ਤੇ ਉਹਨਾਂ ਨੇ ਬਸ ਬਰੋਕਲੀ ਤੋੜਨੀ, ਇਦਾਂ ਦਾ ਉਹ ਹੁੰਦਾ ਸੀਗਾ ਪੀਸ ਵਰਕ ਹੀ, ਤੇ ਖਿੱਚੀ ਤੁਰੇ ਆਉਂਦੇ ਸੀ, ਤੇ ਪੈਸੇ ਉੱਥੇ ਵੀ ਮੈਨੂੰ ਲੱਗਦਾ ਵੀ ਅੱਠ ਦਸ ਸੱਤ ਕੁ ਮਸੀਂ ਦਿੰਦੇ ਹੋਣੇ ਨੇ, ਇੰਨੇ ਵੀ ਨਹੀਂ ਹੋਣੇ, ਮੈਨੂੰ ਹੁਣ ਪਤਾ ਨਹੀਂ ਕੀ ਦਿੰਦੇ ਸੀਗੇ। ਪਰ ਸਾਡੇ ਫਾਦਰ ਸਾਹਿਬ ਨੇ ਉੱਥੇ ਵੀ ਕੀਤਾ।
ਭਾਈ ਇੱਥੇ ਨਾ
ਪਰ ਮੇਰੇ ਜੇ ਹੁਣ ਮੇਰੇ ਇੱਕਦਮ ਦਿਮਾਗ 'ਚ ਯਾਦ ਆਇਆ ਵੀ ਪਰ ਆਹ ਬੱਚਿਆਂ ਨੇ ਤਾਂ ਫਾਰਮ 'ਚ ਕੰਮ ਹੀ ਨਹੀਂ ਕੀਤਾ ਹਲੇ। ਇਹ ਤਾਂ ਵਿਚਾਰੇ ਫੇਰ ਵੀ ਰੈਸਟੋਰੈਂਟਾਂ ਦੇ ਮਾੜਾ ਮੋਟਾ ਭਾਂਡਾ ਚੁੱਕ ਲਿਆ, ਧੋ ਲਿਆ, ਇਹ ਕੋਈ ਬਾਹਲਾ ਕੰਮ ਨਹੀਂ ਹੈ। ਪਰ ਪੁਰਾਣੇ ਬੰਦੇ ਜ਼ਿਆਦਾ ਯੂਜ਼ ਹੋਏ ਨੇ, ਜਿਹੜੇ ਪੁਰਾਣੇ ਸੀਗੇ ਉਹ ਜ਼ਿਆਦਾ ਵਰਤੇ ਗਏ ਨੇ। ਉਹਨਾਂ ਨੂੰ ਪੈਸੇ ਵੀ ਘੱਟ ਦਿੱਤੇ ਜਿਵੇਂ ਅੱਜ ਬੱਚਿਆਂ ਨੂੰ ਨੇ, ਪਰ ਕੰਮ ਉਹਨਾਂ ਕੋਲੇ ਫਾਰਮਾਂ 'ਚ ਕਰਵਾਇਆ। ਇੱਦਾਂ ਤੁਰੇ ਆਉਣਾ, ਮਸ਼ੀਨ ਨੇ ਕਹਿੰਦੇ ਮੋਹਰੇ ਮੋਹਰੇ ਤੁਰੀ ਜਾਂਦੀ ਸੀ, ਤੁਹਾਨੂੰ ਪੀਸ ਆਪਣੇ ਵੱਢਣੇ ਪੈਂਦੇ ਸੀਗੇ। ਇੱਦਾਂ ਦਾ ਕੰਮ ਇੱਦਾਂ ਦਾ ਕੰਮ ਕੁੰਮ ਵੀ ਕੀਤਾ। ਹਾਂਜੀ।
ਅਸੀਂ ਮਾਲਟਨ ਗੁਰੂ ਘਰ ਜਾਂਦੇ ਸੀ ਜੀ, ਮੈਂ ਤੁਹਾਨੂੰ ਦੱਸਦਾ, ਹੈਗੀ ਦੋ ਤਿੰਨ ਤਿੰਨ ਕੁ ਸਾਲਾਂ ਦੀ ਗੱਲ ਆ।
ਹੂੰ ਹੂੰ
ਤੇ ਨਾ ਸ਼ਨੀਵਾਰ ਸੀਗਾ ਜੀ, ਰਾਤ ਮੱਥਾ ਟੇਕਿਆ, ਉੱਥੇ ਨਾ ਬੋਰਡ ਲੱਗਾ ਸੀ ਜੇ ਫਾਰਮ 'ਚ ਕੰਮ ਕਰਨਾ ਤੇ ਇਸ ਨੰਬਰ ਤੇ ਕਾਲ ਕਰੋ।
ਹੂੰ
ਸਵੇਰੇ ਸੱਤ, ਉਹ ਛੇ ਵਜੇ ਸਵੇਰੇ ਗੁਰੂ ਘਰੋਂ ਚੁੱਕਦੇ ਸੀਗੇ।
ਹੂੰ ਹੂੰ
ਮੇਰੇ ਨਾਲ ਦਾ ਕਹਿੰਦਾ ਕਰਨਾ ਹੋਏ, ਮੈਂ ਕਿਹਾ ਚੱਲ ਟਰਾਈ ਕਰ ਲੈਂਦੇ ਆ ਮਾਮਾ, ਡੇਢ ਸੌ ਡਾਲਰ ਹੀ ਆਉਣਾ, ਵਿਹਲੇ ਹੀ ਆ, ਕੱਲ੍ਹ ਨੂੰ ਚੱਲ।
ਹੂੰ।
ਅਸੀਂ ਚਾਚਾ ਚੱਲ ਗਏ ਇੱਥੇ ਗੋਰ ਗੁਰੂ ਘਰ ਲੱਗੇ ਨਾ ਲਸਣ ਪੁੱਟਣਾ ਹੀ ਕਿਸੇ ਦਾ, ਉੱਥੇ ਵੀ ਐਂ ਬੈਲਟ ਚੱਲਦੀ ਸੀ।
ਅੱਛਾ। ਹਾਂ ਹਾਂ
ਮੈਂ ਕਹਿੰਦਾ ਸਾਡੀ ਦੋ ਘੰਟੇ 'ਚ ਮੱਤ ਵੱਜ ਗਈ ਉੱਥੇ ਲਸਣ ਪੁੱਟਦਿਆਂ ਦੀ।
ਹਾਂ, ਮੈਨੂੰ ਪਤਾ ਨਾ ਫਾਰਮ 'ਚ ਉਹ।
ਫਾਰਮਾਂ 'ਚ ਮੱਤ ਵੱਜ ਜਾਂਦੀ ਹੈ, ਇੱਕ ਤਾਂ ਗਾਰਬੇਜ ਬੈਗ ਪਾਓ ਲੱਕ ਲੱਕ ਤੱਕ, ਗਿੱਲੀ ਥਾਂ, ਠੀਕ ਆ, ਉੱਤੋਂ ਧੁੱਪ ਸੁੱਕਣਾ ਇੰਨੀ ਕੁ, ਤੇ ਮੱਤ ਵੱਜ ਜਾਂਦੀ ਫਾਰਮ ਵਾਲੀ।
ਹੂੰ ਹੂੰ ਹੂੰ।
ਫੇਰ ਵੀ ਇੱਥੇ ਕੰਮ, ਬਟ ਸਾਡੇ ਨਾ ਇੱਥੇ ਜਵਾਕਾਂ ਨੂੰ, ਕੁੜੀਆਂ ਨੂੰ ਯੂਜ਼ ਬਹੁਤ ਕਰਦੇ ਆ, ਮੈਂ ਤੁਹਾਨੂੰ ਸਹੀ ਦੱਸਾਂ। ਹੁਣ ਬਥੇਰੇ ਆ, ਸਾਡੇ ਨਾਲ ਕੁੜੀ ਕੰਮ ਕਰਦੀ ਸੀ, ਉਹਦੀ ਲਾ ਲਓ ਅੱਗੇ ਉਹ ਕਿਸੇ ਕੋਲ ਕਿਸੇ ਰੈਸਟੋਰੈਂਟ ਤੇ ਕੰਮ ਕਰਦੇ, ਚਲੋ ਮੈਂ ਨਾਂ ਨਹੀਂ ਲੈਂਦਾ ਕਿਉਂਕਿ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਉਸ ਚੀਜ਼ ਦਾ ਨਾ।
ਹਾਂ, ਇਹ ਆ ਰਹੇ। ਹੂੰ ਹੂੰ ਹੂੰ।
ਉਹ ਕੁੜੀ ਉੱਥੇ ਕੰਮ ਕਰਦੀ ਸੀ, ਉਹ ਆਂਟੀ ਦਾ ਇੱਕ ਰੈਸਟੋਰੈਂਟ ਸੀਗਾ, ਆਂਟੀ ਉਹ ਕੁੜੀ ਨੂੰ ਕਹਿੰਦੀ ਕਿ ਨਾ ਤੁਸੀਂ ਨਾ ਮੇਕਅਪ ਕਰਕੇ ਨਾ ਥੋੜੇ ਵਧੀਆ ਕੱਪੜੇ ਪਾ ਕੇ ਆਓ, ਤੁਹਾਡਾ ਕਲੀਵੇਜ ਦਿਖਣਾ ਚਾਹੀਦਾ ਵਾ, ਇੱਦਾਂ ਦੇ ਕੱਪੜੇ ਪਾ ਕੇ ਆਓ, ਕਸਟਮਰ ਅਟਰੈਕਟ ਹੁੰਦਾ। ਉਹ ਕੁੜੀ ਸੀਗੀ ਠੇਠ ਪੇਂਡੂ, ਉਹ ਮਾਤੜ ਮੱਤ ਲਾ ਲਓ ਜਿੱਦਾਂ ਦੀ ਪਿੰਡ ਵਾਲੀਆਂ ਹੁੰਦੀਆਂ, ਗੋਹਾ ਖਾ ਪੱਥਦੀਆਂ ਆਈਆਂ ਉੱਥੋਂ।
ਅੱਛਾ ਲੈ। ਹੂੰ ਹੂੰ ਹੂੰ,
ਉਹ ਕਹਿੰਦੀ ਕਹਿੰਦੀ ਆਂਟੀ ਤੇਰੀ ਕੁੜੀ ਹੈਗੀ, ਉਹਨੂੰ ਪਾ ਕੇ ਲੈ ਆਇਆ ਕਰ ਸਵੇਰ ਨੂੰ, ਕੰਮ ਤੇ ਕਾਹਤੇ ਰੱਖਣਾ।
ਹਾਂ ਹਾਂ ਹਾਂ, ਨਹੀਂ ਗੋਡਾ ਕਹਿ ਤਾ।
ਉਹ ਕਹਿੰਦੀ ਮੈਂ ਉਹ ਕਹਿੰਦੀ ਮੈਂ ਕਾਲ ਕਰ ਦੂੰ, ਕਹਿੰਦੀ ਕਰ ਲੈ ਕਾਲ, ਮੈਨੂੰ ਕਹਿੰਦੀ ਆ ਆਈ Don't care ਕਿ ਵੱਧ ਤੋਂ ਵੱਧ ਵਾਪਸ ਭੇਜ ਦੇਣਗੇ ਭੇਜ ਦੇਣ, ਆਹ ਕੰਮ ਨਾਲੋਂ ਤਾਂ ਵਾਪਸ ਜਾਣਾ ਚੰਗਾ।
ਹਾਂ, ਨਹੀਂ ਕਹੀ ਕਹਿਣਾ ਚਾਹੀਦਾ। ਹਾਂ। ਹੂੰ।
ਨਹੀਂ ਹੈਗਾ। ਕਈ ਕਈ ਵਾਰੀ ਕੁੜੀਆਂ ਨੂੰ, ਜੇ ਤਾਂ ਕੁੜੀਆਂ ਖੁਦ ਵੀਡੀਓ ਵਾਡੀਓ ਬਣਾ ਰਹੀਆਂ ਨੇ, ਕੋਈ ਇਸ਼ੂ ਨਹੀਂ ਹੈ, ਪਰ ਜੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਧੱਕੇ ਨਾਲ ਵੀਡੀਓ ਬਣਾ ਤੂੰ, ਇਹ ਵੀ ਗਲਤ ਹੈ। ਵੀ ਤੂੰ ਪ੍ਰਮੋਟ ਕਰ, ਤੂੰ ਇਹ ਕਰ, ਉਹ ਕਰ, ਹੈ ਨਾ, ਉਹ ਚੀਜ਼ਾਂ ਗਲਤ ਹੈ। ਉਹ ਵੀ ਮੇਰਾ ਖਿਆਲ ਲੜਕੀਆਂ ਨੂੰ ਸਾਨੂੰ ਦੱਸਣ ਆਣ ਕੇ ਵੀ ਫਲਾਨਾ ਸਾਡਾ ਬਿਜ਼ਨਸਮੈਨ ਹੈ, ਉਹ ਸਾਡੇ ਨਾਲ ਧੱਕੇ ਨਾਲ ਵੀਡੀਓ ਬਣਵਾ ਰਿਹਾ। ਫਿਰ ਆਪਣੇ ਕੋਲੇ ਸਿਸਟਮ ਕਈ ਹੈਗੇ ਨੇ ਸੂਬਿਆਂ ਦੇ ਵਿੱਚ, ਇਹਨਾਂ ਦੀ ਤਕੜੇ ਵੱਡੇ ਲੈਵਲ ਤੇ ਕੰਪਲੇਂਟ ਕਰਾਂਗੇ। ਫਿਰ ਆਪਾਂ ਇੱਥੇ ਇੱਕ ਰੈਸਟੋਰੈਂਟ ਵਾਲਾ ਰੌਲਾ ਪਾਈ ਜਾਂਦਾ, ਉਹ ਕਿਸੇ ਨੇ ਬੰਦ ਕਰਾਤਾ ਕਿਉਂਕਿ ਉਹਦਾ ਸਾਰਾ ਮੁਸ਼ਕ ਆਂਢੇ ਗੁਆਂਢ ਤੁਰਿਆ ਫਿਰਦਾ ਸੀ। ਬਿਲਕੁਲ ਇੱਥੇ ਸਾਡੇ ਗੁਆਂਢ ਹੈ ਨਾ, ਅ, ਪਰੇ ਇੱਕ ਬਿਲਡਿੰਗ ਜੀ, ਉਹ ਕਿਤੇ ਭੰਗ ਬੀਜਦੇ ਸੀ ਤੇ ਜਦੋਂ ਸਵੇਰ ਨੂੰ ਡੋਰ ਖੋਲ੍ਹਣੀ ਤਾਂ ਇੱਧਰ ਭੰਗ ਦੀ ਸਮੈਲ ਆਉਣੀ। ਤੇ ਮੇਰੇ ਪਾ ਪਿਛਲੇ ਪਾਸੇ ਵਾਲਾ ਉਹ ਕਹਿੰਦਾ, "ਪੱਡੇ ਬੜੀਆਂ ਤੁਸੀਂ ਰੌਣਕਾਂ ਲਾਉਂਦੇ ਹੋ।" ਮੈਨੂੰ ਪਤਾ ਹੀ ਨਾ ਲੱਗੇ ਵੀ ਉਹ ਕੀ ਕਹਿੰਦਾ, ਉਹ ਉਹਨੂੰ ਲੱਗਾ ਵੀ ਖਰੇ ਅਸੀਂ ਭੰਗ ਪੀਂਦੇ ਆ। ਫੇਰ ਮੁੜ ਕੇ ਮੈਂ ਇਹਦੇ ਤੇ ਦੇਖਿਆ ਵੀ ਇਹ ਹੈ ਕੀ ਪ੍ਰੋਬਲਮ ਕਿੱਥੋਂ ਆ। ਉਹ ਉਹਨਾਂ ਨੂੰ ਲੀਗਲ ਲਾਇਸੈਂਸ ਸੀ ਭੰਗ ਬੀਜਣ ਦਾ ਤੇ ਉਹਨਾਂ ਨੇ ਭੰਗ ਬੀਜੀ ਸੀ ਉੱਥੇ ਆ- ਵਿੱਚ ਉਹਦੇ ਆਪਣੇ ਜਿੱਥੇ ਬਿਲਡਿੰਗ ਸੀ ਉਹਨਾਂ ਦੀ, ਤੇ ਉਹਦੀ ਸਮੈਲ ਜੀ ਸਾਡੇ ਆਈ ਜਾਂਦੀ ਸੀ। ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜਾਂ ਤਾਂ ਤੂੰ ਪੱਕੇ ਫਿਲਟਰ ਲਾ, ਨਹੀਂ ਤਾਂ ਮੈਂ ਫਿਰ ਤੇਰਾ ਬੰਦ ਕਰਾ ਦੇਵਾਂਗਾ। ਤੇ ਮੁੜ ਕੇ ਬਾਅਦ ਚ ਉਹਨੇ ਫਿਲਟਰ ਵੀ ਲਾਏ ਪਰ ਹਟਿਆ ਨਹੀਂ, ਫਿਰ ਉਹਨੂੰ ਬੰਦ ਕਰਨਾ ਪਿਆ। ਹੁਣ ਉਹ ਵੇਚ ਕੇ ਚਲ ਗਿਆ ਜੀ ਉਹਨੂੰ, ਉਹ ਬਾ ਭੱਜ ਗਿਆ।
ਵੈਂਕੂਵਰ ਇੱਦਾਂ ਹੀ ਆਇਆ ਜੀ, ਇੱਕ ਰੈਸਟੋਰੈਂਟ ਆ ਬਾਬਾ ਚਿਕਨ, ਵੈਂਕੂਵਰ ਆ।
ਹੂੰ ਹੂੰ
ਉਹ ਕਹਿੰਦੇ ਉਹਨਾਂ ਨਾਲ ਬੈਂਕ ਸੀਗਾ, ਪਤਾ ਨਹੀਂ ਸਕੋਸ਼ੀਆ ਬੈਂਕ ਸੀ ਕਿਹੜਾ, ਉਹਨਾਂ ਨੇ ਬੰਦ ਕਰਾਤਾ। ਉਹ ਕਹਿੰਦੇ ਸਾਨੂੰ ਚਿਕਨ ਦੀ ਸਮੈਲ ਹੀ ਆਉਂਦੀ ਰਹਿੰਦੀ ਸਾਰੀ ਦਿਹਾੜੀ।
ਹਾਂ, ਨਹੀਂ ਨਹੀਂ, ਤੁਹਾਡੇ ਕੋਲ ਪਾਵਰ ਹੈ। ਮੈਂ ਤੁਹਾਨੂੰ ਦੱਸਦਾ, ਮੇਰੇ ਗਵਾਂਢ, ਇਹ ਆਮ ਬ- ਸਾਡੇ ਸਰੋਤਿਆਂ ਨੂੰ ਪਤਾ ਹੋਣਾ, ਇੱਥੇ ਮਸਾਜ ਵਾਲੇ ਸੈਂਟਰ ਸੀ। ਅੱਛਾ, ਉਹਨਾਂ ਨੂੰ ਮੈਂ ਕਿਹਾ, ਕੁੜੀਆਂ ਨੂੰ ਮੈਂ ਕਿਹਾ ਵੀ ਦੇਖੋ, ਤੁਹਾਡਾ ਬਿਜ਼ਨਸ ਹੈ, ਤੁਹਾਡੇ ਲੋਕ ਆਉਂਦੇ ਨੇ, ਪਰ ਮੈਂ ਤੁਹਾਨੂੰ ਬੈਕ ਸਾਈਡ ਤੇ ਜਾਂ ਫਰੰਟ ਤੇ ਨਹੀਂ ਕੱਪੜਿਆਂ ਤੋਂ ਬਗੈਰ ਵੇਖਣਾ ਚਾਹੁੰਦਾ, ਕਿਉਂਕਿ ਮੇਰੇ ਇੱਥੇ ਬੱਚੇ ਵੀ ਆਉਂਦੇ ਨੇ। ਤੇ ਫਿਰ ਉਹਦਾ ਮਾਲਕ ਸੀਗਾ ਬਲੂ ਲੋਗਨ ਵਾਲਾ ਕੋਈ ਇੱਦਾਂ, ਤਾਂ ਉਹ ਬੰਦਾ ਆਖੇ ਜੀ ਇਹ ਡਾਊਨ ਹੈ, ਇਹ ਮਾਫੀਆ ਜੀ, ਇਹ ਗੁੰਡਾ, ਇਹ ਬਦਮਾਸ਼ ਹੈ। ਮੈਂ ਉਹਨੂੰ ਕਾਲ ਕਰ ਲਈ, ਮੈਂ ਕਿਹਾ ਵੀ ਦੇਖ ਬਈ ਜਿਹੜਾ ਤੇਰੀਆਂ ਕੁੜੀਆਂ ਹੈਗੀਆਂ ਇਹ ਰੱਖੀਆਂ ਇੱਥੇ, ਉਹਨੇ ਪੰਜ ਛੇ ਰੱਖੀਆਂ ਸੀ, ਉਹਨਾਂ ਨੇ ਨਾ ਕੱਪੜੇ ਅੱਧੇ ਪਾ ਕੇ, ਜਿੱਦਾਂ ਬਕੀਨੀ ਪ- ਪਾਉਂਦੀਆਂ ਇੱਦਾਂ ਕ- ਪਾ ਕੇ ਛੋਟੇ ਕੱਪੜੇ, ਤੇ ਉਦਾਂ ਹੀ ਸਿਗਰਟ ਪੀਣ ਬਾਹਰ ਖੜ੍ਹ ਗਈਆਂ ਸਮਰ ਚ ਆਣ ਕੇ, ਕਦੀ ਕਾਰ 'ਚ ਹੋ ਕੇ ਵਿੰਗੀਆਂ ਟੇਢੀਆਂ, ਕਦੀ ਕੁਛ ਕਰਨਾ, ਤੇ ਹੁਣ ਉਹ ਚੰਗਾ ਨਹੀਂ ਲੱਗਦਾ। ਤੇ ਫੇਰ ਮੈਂ ਉਹਨੂੰ ਕਿਹਾ ਬੰਦੇ ਨੂੰ, ਮੈਂ ਕਿਹਾ ਵੀ ਦੇਖ ਇੱਥੇ ਬੱਚੇ ਆਉਂਦੇ ਆ, ਕਿਉਂਕਿ ਰੇਡੀਓ ਚੈਨਲ ਹੈ, ਤੇ ਤੂੰ ਇਹਨੂੰ ਆਪਣੇ ਨੂੰ ਇਹਨੂੰ ਇਹਨਾਂ ਨੂੰ ਕਹਿ ਵੀ ਅੰਦਰ ਰਿਹਾ ਕਰਨ, ਵੀ ਜੇ ਬਾਹਰ ਆਉਣਾ ਤਾਂ ਆਪਣਾ ਪ੍ਰੋਪਰ ਡਰੈਸ ਅਪ ਹੋਣ। ਨਹੀਂ ਹਟਿਆ ਹੀ ਨਹੀਂ ਉਹ। ਫੇਰ ਜਿਹੜਾ ਬੰਦੇ ਦਾ ਯੂਨਿਟ ਸੀਗਾ ਉਹਨੂੰ ਕਾਲ ਕੀਤੀ, ਫੇਰ ਮੈਂ ਇਹਨਾਂ ਦੇ ਲਾਇਸੈਂਸ ਕੈਂਸਲ ਕਰਾਤੇ ਮਸਾਜ ਵਾਲਿਆਂ ਦੇ। ਉਹ ਬੰਦਾ ਆ ਗਿਆ ਜਿਹਨੂੰ ਉਹਨੂੰ ਵੀ ਨਹੀਂ ਸੀ ਰੈਂਟ ਦਿੰਦੇ ਜਿਹਦਾ ਆਫਿਸ ਸੀਗਾ। ਤੇ ਮੁੜ ਕੇ ਬਾਅਦ ਚ ਮੈਂ ਉਹਨਾਂ ਡੀਲ ਕੀਤੀ, ਮੈਂ ਕਿਹਾ ਤੇਰੇ ਜਿਹੜੇ ਦੋਨੇ ਆਫਿਸ ਆ ਮੈਂ ਲੈ ਲੂੰਗਾ ਆਹ ਬਿਲਡਿੰਗਾਂ ਤੇਰੀਆਂ, ਤੇ ਤੂੰ ਇਹ ਇਹਦੀ ਇਹਦੀ ਕੰਪਲੇਂਟ ਤੂੰ ਵੀ ਕਰ। ਉਹਨੇ ਵੀ ਕੀਤੀ, ਲਾਇਸੈਂਸ ਕੈਂਸਲ ਕਰਾ ਕੇ। ਤੇ ਜਦੋਂ ਪੁਲਿਸ ਵਾਲਿਆਂ ਨੇ ਮਾਰਿਆ ਛਾਪਾ, ਲਾਇਸੈਂਸ ਨਹੀਂ ਸੀ, ਅਸੀਂ ਸਾਰੇ ਟੱਬ ਟੁੱਬ ਜਦੋਂ ਭੰਨਤੇ ਦੋਨਾਂ ਨੇ, ਉਹ ਵੀ ਰਸ਼ੀਅਨ ਜਿਹਾ ਸੀਗਾ। ਮੁੜ ਕੇ ਉਹ ਹੁਣ ਆਪਣਾ ਉੱਥੇ ਆਫਿਸ ਬਣਾਇਆ ਬਹੁਤ ਵਧੀਆ ਓਨਰ ਦਾ। ਫਿਰ ਮੈਂ ਉਹਦੇ ਕੋਲ ਬਾਏ ਕਰ ਲਿਆ ਬੰਦੇ ਕੋਲ। ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ। ਮੈਂ ਕਿਹਾ ਕੋਈ ਨਹੀਂ, ਮੈਂ ਲੈ ਲਊਂਗਾ, ਪਰ ਆਹ ਕੰਮ ਜੇ ਤੁਹਾਨੂੰ ਕੋਈ ਤੰਗ ਕਰਦਾ, ਕੋਈ ਗੰਦੇ ਮੰਦੇ ਕੁਛ ਵੀ, ਤੁਸੀਂ ਕੋਈ ਵੀ ਬੰਦ ਕਰਾ ਸਕਦੇ ਹੋ, ਇੱਥੇ ਲਾਅ ਹੈਗਾ, ਜੇ ਤੁਹਾਡੀ ਸੇਫਟੀ ਲਈ ਜਾਂ ਤੁਹਾਡੇ ਬੱਚਿਆਂ ਲਈ ਸਹੀ ਨਹੀਂ ਹੈ। ਉਹ ਇੱਥੇ ਤੁਰੀਆਂ ਫਿਰਦੀਆਂ ਸੀ ਕੱਪੜਿਆਂ ਤੋਂ ਬਗੈਰ ਹੀ ਬਾਹਰ, ਸਿਗਰਟ ਪੀਣ ਆ ਗਈਆਂ, ਕਦੀ ਪਿਛਲੇ ਪਾਸੇ ਆ ਗਈਆਂ, ਕਦੀ ਪ- ਉੱਧਰ ਇੱਧਰ, ਹੈ ਨਾ।
ਤੇ ਫੈਮਲੀਆਂ ਵੀ ਆਉਂਦੀਆਂ, ਫੈਮਲੀਆਂ ਵੀ ਆਉਂਦੀਆਂ ਤੁਹਾਡੇ ਕੋਲ, ਚੰਗਾ ਨਹੀਂ ਲੱਗਦਾ ਬੰਦਾ।
ਹਾਂ ਹਾਂ, ਨਹੀਂ, ਇਹ ਬੰਦ ਕਰਾਓ ਇਹਨਾਂ ਦੇ।
ਇਹੀ ਗੱਲ ਆ ਜੀ, ਹੁਣ ਸਾਡੇ ਵਾਲੇ ਐਂ ਕਰਦੇ ਆ ਕਿ ਪੈਸੇ ਮਾਰੀ ਜਾਓ ਤੇ ਗੁਰੂ ਘਰ ਲੰਗਰ ਲਾਈ ਜਾਓ, ਬਸ ਇਹੀ ਕੰਮ ਹੈ।
ਹਾਂ, Thank you ਵੀਰੇ, ਧੰਨਵਾਦ ਹੈ ਜੀ। ਸੋ ਲਓ ਜੀ, ਜਿਹੜਾ ਹੈ ਨਾ ਰੈਸਟੋਰੈਂਟ ਹੈ, ਇਹਦੀ ਸਮੈਲ ਬਹੁਤ ਹੈ। ਜੇ ਤੁਹਾਡੇ ਗਵਾਂਢ ਵਿੱਚ ਹੈ, ਤੁਹਾਡੇ ਸਮੈਲ ਆਉਂਦੀ ਆ, ਨਹੀਂ ਤਾਂ ਪੂਰਾ ਸਿਲੀਕੋਨ ਲਾਉਣ ਹੈ ਨਾ, ਉਹਨੂੰ ਚੰਗਾ ਤਰੀਕੇ ਨਾਲ ਬਣਾਉਣ। ਜੇ ਹੁਣ ਉੱਤੋਂ ਦੀ ਆਈ।